ਔਰ ਕਹਿੰਦੇ ਲੋ ਪਾਲੋ ਜੇਬ ਨੂੰ ਹੱਥ, ਦੋ ਹਜ਼ਾਰ ਦਿੱਤਾ ਜਾਣਾ ਜੇਤੂ ਮੱਲ ਲਈ, ਦੋ ਹਜ਼ਾਰ ਸਨੀ ਕੈਨੇਡਾ, ਜਸਪ੍ਰੀਤ ਮਨੀਲਾ, ਚੰਨੀ ਮਨੀਲਾ ਤੇ ਬਿੱਟੂ ਨਿੱਜਰ ਹੋਣਾ ਵੱਲੋਂ ਦੋ ਹਜ਼ਾਰ ਤੇ ਖਿੰਦੇ ਭਾਜੀ ਵੱਲੋਂ ਵੀ ਜੇਤੂ ਮੱਲ ਲਈ ਵੱਡੇ ਮਾਣ ਹੋਣੇ ਆ।
ਵਾਹ ਵੀ ਵਾਹ। ਨਹੀਂ ਉਹ ਰੀਸਾਂ ਵਾਕੇ ਆ ਨੋਟਾਂ ਦਾ ਮੀਂਹ ਵਰੀ ਜਾਂਦਾ ਹੈ, ਨੋਟਾਂ ਦਾ ਮੀਂਹ ਵਰੀ ਜਾਂਦਾ ਹੈ। ਚੱਲਦੀ ਹੋਈ ਕੁਸ਼ਤੀ ਐਨਾ ਗੱਭਰੂਆਂ ਦਰਮਿਆਨ।
ਅੱਜ ਕਹਿੰਦੇ ਕਲਾਰਾਂ ਦਾ ਵੱਡਾ ਛਿੰਝ ਮੇਲਾ ਹੈ, ਵੀ ਕਲਾਰਾਂ ਦਾ ਵੱਡਾ ਛਿੰਝ ਮੇਲਾ ਹੈ।
ਓਹੋ।
ਵੱਡੇ ਜਿਹੜੇ ਮਾਣ ਕੀਤੇ ਜਾਣੇ ਆ। ਅੱਜ ਰੌਣਕ ਵੱਡੀ ਲੱਗੀ ਹੋਈ ਆ, ਪੂਰੀ ਪੰਚਾਇਤ, ਪੂਰੀ ਛਿੰਝ ਕਮੇਟੀ, ਵੱਡੇ ਰੋਲ ਨੇ। ਆਹ ਵਾਹ ਵੀ ਨੌਜਵਾਨੋ, ਲੈ ਵੀ ਹੁਣ ਆਰ ਗਿਆ।
ਉਹ ਚੱਕ।
ਉਧਰ ਜੋ ਹੈ ਬਹੁਤ ਬਹੁਤ ਧੰਨਵਾਦ ਉਧਰ ਪ੍ਰਿਤਪਾਲ।
ਪ੍ਰਿਤਪਾਲ।